ਕੀ ਤੁਸੀਂ ਜਾਣਦੇ ਹੋ ਕਿ ਦਿੱਲੀ ਦਾ ਗੁਰਦੁਆਰਾ ਬੰਗਲਾ ਸਾਹਿਬ 1930 ਤੱਕ ਸਿਰਫ ਇੱਕ ਕਮਰੇ ਦੇ ਰੂਪ ਵਿੱਚ ਹੀ ਸੀ ਅਤੇ ਇਸ ਤੋਂ ਬਾਅਦ ਅੱਜ ਵਾਲੀ ਇਮਾਰਤ ਕਿਵੇਂ ਅਤੇ ਕਦੋਂ ਬਣਾਈ ਗਈ ਅਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਇੱਥੇ ਹੀ ਕਿਉਂ ਆਏ ਅਤੇ ਮੁਗਲ ਸਰਕਾਰ ਦੀ ਸਿੱਖਾਂ ਨਾਲ ਇੰਨੀ ਦੁਸ਼ਮਣੀ ਹੋਣ ਦੇ ਬਾਵਜੂਦ ਵੀ ਦਿੱਲੀ ਵਿਖੇ ਇਹ ਗੁਰੂ ਘਰ ਕਿਵੇਂ ਬਣ ਗਏ? ਅੱਜ ਦੀ ਵੀਡੀਓ ਦੇ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਜੀ ਨਾਲ ਸੰਬੰਧਿਤ ਉਹ ਜਾਣਕਾਰੀਆਂ ਹਨ ਜੋ ਤੁਹਾਨੂੰ ਪਤਾ ਨਹੀਂ ਹੋਣੀਆਂ, ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਠਵੀਂ ਨਾਨਕ ਜੋਤ ਗੁਰੂ ਹਰਕ੍ਰਿਸ਼ਨ ਸਾਹਿਬ ਦਿੱਲੀ ਆ ਕੇ ਮਿਰਜ਼ਾ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਰਹੇ, ਗੁਰਮਤਿ ਦਾ ਪ੍ਰਚਾਰ ਕੀਤਾ, ਜਗਤ ਜਲੰਦੇ ਦੇ ਦੁੱਖ ਦੂਰ ਕਰਨ ਲਈ ਮਹਾਨ ਪਰਉਪਕਾਰ ਕੀਤੇ ਤੇ ਗੁਰਗੱਦੀ ਬਾਰੇ ਮੁਗਲ ਹਕੂਮਤ ਦੇ ਭਰਮ ਭੁਲੇਖੇ ਦੂਰ ਕੀਤੇ। ਉੱਥੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਸੁਸ਼ੋਭਿਤ ਹੈ। ਅੱਜ ਇਹ ਗੁਰਸਥਾਨ ਕਨਾਟ ਪਲੇਸ ਦੇ ਨੇੜੇ ਗੋਲ ਡਾਕਖਾਨੇ ਦੇ ਨਾਲ ਲੱਗਦੀ ਪੂਰਬਲੀ ਬਾਹੀ ਦੇ ਉੱਤੇ ਆ। ਇਹਦੇ ਨੇੜੇ ਹੀ ਗੁਰਦੁਆਰਾ ਰਕਾਬਗੰਜ ਸਾਹਿਬ, ਪਾਰਲੀਮੈਂਟ ਹਾਊਸ ਤੇ ਰਾਸ਼ਟਰਪਤੀ ਭਵਨ ਆ। 17ਵੀਂ ਸਦੀ ਦੀ ਪਹਿਲੀ ਚੌਥਾਈ ਤੱਕ ਇਹ ਸਾਰਾ ਖੇਤਰ ਦਿੱਲੀ ਤੋਂ ਬਾਹਰ ਵੱਲ ਪੇਂਡੂ ਇਲਾਕਾ ਹੀ ਹੁੰਦਾ ਸੀ। ਬਹੁਤ ਦੂਰ ਦੂਰ ਤੱਕ ਜੰਗਲ ਜਾਂ ਵਾਹੀਯੋਗ ਜ਼ਮੀਨ ਹੁੰਦੀ ਸੀ। ਦਿੱਲੀ ਸ਼ਹਿਰ ਦੀ ਹੱਦ Delhi gate, Turkman gate, Ajmeri gate ਤੇ ਲਾਹੌਰੀ ਗੇਟ ਦੀ ਦੀਵਾਰਾਂ ਦੇ ਅੱਗੇ ਨਹੀਂ ਸੀ ਹੁੰਦਾ। ਜਦੋਂ ਮੁਗਲ ਬਾਦਸ਼ਾਹ ਜਹਾਂਗੀਰ ਦੀ ਮੌਤ ਪਿੱਛੋਂ ਸ਼ਾਹਜਹਾਂ ਬਾਦਸ਼ਾਹ ਬਣਿਆ ਤਾਂ ਉਹਨੇ ਦਿੱਲੀ ਦੇ ਵਿਕਾਸ ਲਈ ਵਿਸ਼ੇਸ਼ ਯੋਜਨਾ ਅਧੀਨ ਜਿੱਥੇ ਲਾਲ ਕਿਲ੍ਹਾ ਬਣਵਾਇਆ, ਉੱਥੇ ਪੁਰਾਣੀ ਦਿੱਲੀ ਸ਼ਹਿਰ ਦੇ ਬਾਹਰਲੇ ਇਲਾਕੇ ਦੇ ਵਿਕਾਸ ਲਈ ਵੀ ਉਚੇਚੇ ਉਦਮ ਕੀਤੇ। ਜਹਾਂਗੀਰ ਤਾਂ ਰਾਜਪੂਤਾਨੇ ਦੇ ਹਿੰਦੂ ਰਾਜਿਆਂ ਨੂੰ ਆਪਣੇ ਦੁਸ਼ਮਣ ਸਮਝਦਾ ਸੀ, ਪਰ ਸ਼ਾਹਜਹਾਂ ਨੇ ਉਹਨਾਂ ਨਾਲ ਸਾਂਝ ਪਾਈ ਤੇ ਉਹਨਾਂ ਰਾਜਪੂਤਾਨੇ ਦੇ ਰਜਵਾੜਿਆਂ ਨੂੰ ਇੱਕ ਤਾਂ ਮੁਗਲ ਦਰਬਾਰ ਵਿੱਚ ਅਹੁਦੇ ਦਿੱਤੇ ਤੇ ਦੂਜੇ ਪਾਸੇ ਉਹਨਾਂ ਨੂੰ ਦਿੱਲੀ ਦੇ ਆਸੇ-ਪਾਸੇ ਜ਼ਮੀਨਾਂ ਦੇ ਕੇ ਆਪਣੀਆਂ ਛਾਉਣੀਆਂ ਤੇ ਨਿਵਾਸ ਸਥਾਨ ਉਸਾਰਨ ਲਈ ਉਤਸ਼ਾਹਤ ਕੀਤਾ। ਇਸ ਨਾਲ ਦਿੱਲੀ ਦੇ ਆਸ-ਪਾਸ ਰੌਣਕ ਵਧੀ ਤੇ ਆਬਾਦੀ ਹੋਰ ਬਣਨ ਲੱਗ ਪਈ। ਅੰਬਰ ਦੇ ਰਾਜੇ ਰਾਜਾ ਜੈ ਸਿੰਘ ਨੂੰ ਦਿੱਲੀ ਮੁਗਲ ਬਾਦਸ਼ਾਹ ਵਿੱਚ ਵਿਸ਼ੇਸ਼ ਦਰਬਾਰੀ ਦਾ ਸਥਾਨ ਮਿਲਿਆ ਹੋਇਆ ਸੀ। ਨਾਲ ਹੀ ਰਾਇਸੀਨਾ ਪਿੰਡ ਦੀ ਅੱਧੀ ਜ਼ਮੀਨ ਮਿਰਜ਼ਾ ਰਾਜਾ ਜੈ ਸਿੰਘ ਨੂੰ ਦੇ ਦਿੱਤੀ। ਸੋ ਉਹਨਾਂ ਨੇ ਵੀ ਆਪਣੀ ਰਿਹਾਇਸ਼ ਲਈ ਅੰਬਰ ਵਰਗਾ ਬੰਗਲਾ ਬਣਵਾਇਆ ਅਤੇ ਉਹਦੇ ਨਾਲ ਆਪਣੇ 500 ਘੋੜਸਵਾਰ ਲਈ ਛਾਉਣੀ ਤੇ ਹੋਰ ਅਮਲੇ ਲਈ ਪੂਰਾ ਨਗਰ ਆਬਾਦ ਕਰ ਲਿਆ। ਇਸ ਨਗਰ ਦਾ ਨਾਂ ਜੈ ਸਿੰਘਪੁਰਾ ਰੱਖਿਆ। ਮਿਰਜ਼ਾ ਰਾਜਾ ਜੈ ਸਿੰਘ ਦੇ ਬੰਗਲੇ ਨਾਲ ਸ਼ਾਹੀ ਮਹਿਮਾਨਖਾਨਾ ਹੁੰਦਾ ਸੀ, ਜਿਸ ਵਿੱਚ ਵਿਸ਼ੇਸ਼ ਮਹਿਮਾਨਾਂ ਦੀ ਸ਼ਾਨ ਅਨੁਸਾਰ ਨਿਵਾਸ ਦਾ ਪ੍ਰਬੰਧ ਸੀ। ਜਦ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਦਿੱਲੀ ਆਉਂਦੇ ਆ ਤਾਂ ਦਿੱਲੀ ਸ਼ਹਿਰ ਤੋਂ ਬਾਹਰ ਪਾਣੀਪਤ ਵੱਲੋਂ ਆਉਂਦੀ ਜਰਨੈਲੀ ਸੜਕ ਤੇ ਦਿੱਲੀ ਦੀਆਂ ਸਿੱਖ ਸੰਗਤਾਂ ਤੇ ਮਿਰਜ਼ਾ ਰਾਜਾ ਜੈ ਸਿੰਘ ਸਵਾਗਤ ਕਰਨ ਤੇ ਜੀ ਆਇਆਂ ਕਹਿਣ ਲਈ ਉੱਥੇ ਪਹੁੰਚਦੇ ਆ ਤੇ ਆਪਣੇ ਬੰਗਲੇ ਵਿੱਚ ਠਹਿਰਨ ਲਈ ਵੀ ਬੇਨਤੀ ਕਰਦੇ। ਪੂਰੇ ਸਤਿਕਾਰ ਨਾਲ ਆਪਣੇ ਬੰਗਲੇ ਵਿੱਚ ਨਿਵਾਸ ਕਰਵਾਉਂਦੇ ਆ। ਗੁਰੂ ਹਰਕ੍ਰਿਸ਼ਨ ਸਾਹਿਬ ਨੇ ਉੱਥੇ ਵੱਡੇ ਮਹਿਮਾਨਖਾਨੇ ਨੂੰ ਕਥਾ ਕੀਰਤਨ ਤੇ ਪਰਮਾਤਮਾ ਦੇ ਜਸ ਗਾਇਨ ਲਈ ਸਮੂਹ ਸੰਗਤਾਂ ਲਈ ਖੋਲ੍ਹ ਦਿੱਤਾ ਤੇ ਆਗਿਆ ਦਿੱਤੀ ਕਿ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਅਨੁਸਾਰ ਜਿੱਥੇ ਰੂਹਾਨੀ ਖੁਰਾਕ ਮਿਲਦੀ ਹੈ, ਉੱਥੇ ਸਰੀਰ ਦੀ ਖੁਰਾਕ ਲੰਗਰ ਦੇ ਰੂਪ ਵਿੱਚ ਬਿਨਾਂ ਕਿਸੇ ਜਾਤ ਭੇਦਭਾਵ ਦੇ ਹਰ ਮਨੁੱਖ ਮਾਤਰ ਲਈ ਤਿਆਰ ਮਿਲਦਾ ਆ।
ਮਿਰਜ਼ਾ ਰਾਜਾ ਜੈ ਸਿੰਘ ਨੇ ਦਿੱਲੀ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਅਤੁੱਟ ਲੰਗਰ ਦਾ ਪ੍ਰਬੰਧ ਕਰ ਦਿੱਤਾ। ਜਦ ਦਿੱਲੀ ਵਿੱਚ ਭਿਆਨਕ ਛੂਤ-ਛਾਤ ਦੇ ਕਈ ਰੋਗ, ਖਾਸ ਕਰਕੇ ਚੇਚਕ ਦੀ ਹੈਜ਼ੇ ਨਾਲ ਹਜ਼ਾਰਾਂ ਲੋਕ ਪੀੜਤ ਹੋ ਗਏ, ਹਕੀਮ ਤੇ ਵੈਦ ਮਹਾਂਮਾਰੀ ਦੇ ਕਾਬੂ ਪਾਉਣ ਤੋਂ ਅਸਮਰੱਥ ਹੋ ਗਏ, ਤਾਂ ਦਿੱਲੀ ਨਗਰ ਨਿਵਾਸੀਆਂ ਨੇ ਗੁਰੂ ਹਰਕ੍ਰਿਸ਼ਨ ਜੀ ਪਾਸ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਨੇ ਢਾਰਸ ਬਣਾਇਆ ਤੇ ਸਭ ਨੂੰ ਕਿਹਾ ਕਿ ਸਰਬ ਸ਼ਕਤੀਮਾਨ ਪ੍ਰਮਾਤਮਾ ਨੂੰ ਯਾਦ ਕਰੋ ਤੇ ਉਹਨਾਂ ਤੇ ਨਿਸ਼ਚਾ ਲਿਆਓ, ਉਹ ਅਵਸ਼ ਤੁਹਾਨੂੰ ਅਰੋਗ ਕਰਨਗੇ। ਸਾਫ਼ ਸੁਥਰੇ ਰਹੋ, ਸਾਫ਼ ਜਲ ਪਾਨ ਕਰੋ, ਆਪਣੇ ਅੰਦਰ ਸਵੈ ਵਿਸ਼ਵਾਸ ਤੇ ਚੜ੍ਹਦੀ ਕਲਾ ਲਿਆਓ, ਰੱਬ ਭਲੀ ਕਰੇਗਾ। ਗੁਰੂ ਹਰਕ੍ਰਿਸ਼ਨ ਸਾਹਿਬ ਨੇ ਲੋਕਾਂ ਵਿੱਚ ਚੜ੍ਹਦੀ ਕਲਾ, ਸਵੈ ਭਰੋਸਾ ਤੇ ਬਿਮਾਰੀ ਤੇ ਕਾਬੂ ਪਾਉਣ ਦੀ ਸ਼ਕਤੀ ਭਰਨ ਲਈ ਕਥਾ ਕੀਰਤਨ ਦੇ ਪ੍ਰਵਾਹ ਵਾਲੇ ਸਥਾਨ ਦੇ ਬਾਹਰਵਾਰ ਇੱਕ ਚੁਬੱਚਾ ਬਣਵਾਇਆ, ਜਿਸ ਵਿੱਚ ਖੂਹ ਦਾ ਨਿਰਮਲ ਜਲ ਭਰ ਕੇ ਆਪਣੇ ਚਰਨ ਪੌਲ ਨਾਲ ਤੇ ਨਾਲ ਹੀ ਗੁਰਬਾਣੀ ਦੇ ਕੀਰਤਨ ਪ੍ਰਵਾਹ ਨਾਲ ਉਸ ਜਲ ਵਿੱਚ ਅਜਿਹੀ ਸ਼ਕਤੀ ਭਰ ਦਿੱਤੀ ਕਿ ਜਿਹੜਾ ਰੋਗੀ ਸ਼ਰਧਾ ਤੇ ਵਿਸ਼ਵਾਸ ਨਾਲ ਇਸ ਚੁਬੱਚੇ ਵਿੱਚੋਂ ਜਲ ਲੈਂਦਾ, ਉਹ ਦੇਹ ਅਰੋਗ ਹੋ ਜਾਂਦਾ। 350 ਸਾਲ ਤੋਂ ਇਸ ਚੁਬੱਚੇ ਦੇ ਜਲ ਤੋਂ ਲੱਖਾਂ ਲੋਕ ਅੰਮ੍ਰਿਤ ਜਲ ਲੈ ਕੇ ਬਿਮਾਰੀਆਂ ਤੋਂ ਛੁਟਕਾਰਾ ਪਾ ਚੁੱਕੇ ਹਨ। ਅੱਜ ਵੀ ਅਨੇਕਾਂ ਲੋਕ ਸਿੱਖ, ਹਿੰਦੂ, ਮੁਸਲਮਾਨ ਇਸੇ ਵਿਸ਼ਵਾਸ ਨਾਲ ਗੁਰਦੁਆਰਾ ਬੰਗਲਾ ਸਾਹਿਬ ਵਿੱਚ ਮੱਥਾ ਟੇਕ ਕੇ ਕੀਰਤਨ ਨਾਲ ਸ਼ਕਤੀ ਵਾਲੇ ਜਲ ਦਾ ਚਰਨਾਮ੍ਰਿਤ ਲੈਂਦੇ ਹਨ। ਅੱਜ ਵੀ ਇੱਥੇ ਹਜ਼ਾਰਾਂ ਸੰਗਤਾਂ ਅਜਿਹੀਆਂ ਮਿਲਦੀਆਂ ਹਨ ਜੋ ਦੱਸਦੇ ਹਨ ਕਿ ਉਹਨਾਂ ਦੇ ਗੰਭੀਰ ਰੋਗ ਵੀ ਇੱਥੇ ਆ ਕੇ ਠੀਕ ਹੋ ਗਏ। ਜਦ ਮਿਰਜ਼ਾ ਰਾਜਾ ਜੈ ਸਿੰਘ ਨੇ ਗੁਰੂ ਨਾਨਕ ਦੇ ਘਰ ਦੀ ਇਹ ਮਹਿਮਾ ਸੁਣੀ ਤੇ ਆਪਣੇ ਅੱਖੀਂ ਇਹ ਸਭ ਦੇਖਿਆ, ਉਹਨਾਂ ਨੇ ਆਪਣਾ ਬੰਗਲਾ ਗੁਰੂ ਹਰਕ੍ਰਿਸ਼ਨ ਜੀ ਦੀ ਸੇਵਾ ਵਿੱਚ ਭੇਟ ਕਰ ਦਿੱਤਾ ਤੇ ਬੇਨਤੀ ਕੀਤੀ ਕਿ ਰੂਹਾਨੀ ਸਤਸੰਗ ਦਾ ਇਹ ਪ੍ਰਵਾਹ ਇੱਥੇ ਨਿਰੰਤਰ ਚੱਲਦਾ ਰਹਿਣਾ ਚਾਹੀਦਾ। ਗੁਰੂ ਹਰਕ੍ਰਿਸ਼ਨ ਜੀ ਦਿੱਲੀ ਆਏ ਤਾਂ ਉਹਨਾਂ ਦੇ ਨਾਲ ਉਸ ਸਮੇਂ ਮਾਤਾ ਕਿਸ਼ਨ ਕੌਰ, ਭਾਈ ਮਤੀ ਦਾਸ ਜੀ, ਦੀਵਾਨ ਦਰਗਾਹੀ ਮੱਲ ਤੇ ਭਾਈ ਗੁਰਦਿੱਤਾ ਜੀ ਵੀ ਸਨ। ਜਦ ਆਪਣਾ ਬੰਗਲਾ ਗੁਰੂ ਸਾਹਿਬ ਦੇ ਹਵਾਲੇ ਕਰ ਦਿੱਤਾ ਤਾਂ ਗੁਰੂ ਸਾਹਿਬ ਨੇ ਇੱਥੋਂ ਦਾ ਪ੍ਰਬੰਧ ਇਹਨਾਂ ਉਕਤ ਤਿੰਨਾਂ ਦੇ ਹਵਾਲੇ ਕਰ ਦਿੱਤਾ। ਬਾਬਾ ਗੁਰਦਿੱਤਾ ਜੀ ਲੰਗਰ ਦੀ ਸੇਵਾ ਦੀ ਦੇਖਭਾਲ ਕਰਦੇ, ਭਾਈ ਮਤੀ ਦਾਸ ਜੀ ਕਥਾ ਕੀਰਤਨ ਤੇ ਆਤਮਿਕ ਕਲਿਆਣ ਦੇ ਕਾਰਜਾਂ ਦੀ ਦੇਖਰੇਖ ਕਰਦੇ, ਦੀਵਾਨ ਦਰਗਾਹੀ ਮੱਲ ਮਾਇਆ ਤੇ ਭੇਟ ਹੋਈਆਂ ਵਸਤੂਆਂ ਦੀ ਸੰਭਾਲ ਕਰਦੇ। ਗੁਰੂ ਹਰਕ੍ਰਿਸ਼ਨ ਜੀ ਦੀ ਆਗਿਆ ਸੀ ਕਿ ਖਾਣ ਪੀਣ ਦੀਆਂ ਜੋ ਵਸਤੂਆਂ ਗੁਰੂ ਦਰਬਾਰ ਵਿੱਚ ਆਉਂਦੀਆਂ, ਉਹ ਲੋੜਵੰਦਾਂ ਵਿੱਚ ਵਰਤਾ ਦਿੱਤੀਆਂ ਜਾਣ। ਲੋਕ ਚੇਚਕ ਦੀ ਬਿਮਾਰੀ ਤੋਂ ਦੂਰ ਰਹਿਣ ਦਾ ਯਤਨ ਕਰਦੇ, ਪਰ ਗੁਰੂ ਹਰਕ੍ਰਿਸ਼ਨ ਜੀ ਸ਼ਹਿਰ ਦੇ ਉਹਨਾਂ ਗਲੀ ਮੁਹੱਲਿਆਂ ਵਿੱਚ ਵੀ ਉਚੇਚੇ ਤੌਰ ਤੇ ਉੱਥੇ ਵੀ ਪਹੁੰਚ ਜਾਂਦੇ, ਬਿਮਾਰਾਂ ਦੀ ਹੌਸਲਾ ਅਫਜ਼ਾਈ ਕਰਦੇ, ਚੰਗੀ ਖੁਰਾਕ ਤੇ ਸਾਫ਼ ਸੁਥਰੇ ਰਹਿ ਕੇ ਧਰਮ ਵਿਸ਼ਵਾਸ ਅਨੁਸਾਰ ਰੱਬ ਨੂੰ ਯਾਦ ਕਰਨ ਦੀ ਪ੍ਰੇਰਣਾ ਕਰਦੇ। ਉਹ ਉਤਸ਼ਾਹ ਤੇ ਚੜ੍ਹਦੀ ਕਲਾ ਦਾ ਅਜਿਹਾ ਸਰੂਪ ਜਾਪਣ ਲੱਗੇ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਰੋਗੀਆਂ ਦੇ ਰੋਗ ਠੀਕ ਹੋਣ ਲੱਗ ਗਏ। ਲੋਕਾਂ ਦਾ ਗੁਰੂ ਘਰ ਵਿੱਚ ਵਿਸ਼ਵਾਸ ਅਜਿਹਾ ਪੱਕਾ ਹੋਇਆ ਕਿ ਲੋਕ ਵਹੀਰਾਂ ਘੱਤ ਕੇ ਜੈ ਸਿੰਘ ਦੇ ਬੰਗਲੇ ਗੁਰੂ ਦੇ ਚਰਨ ਪੌਲ ਲੈਣ ਲਈ ਆਉਣ ਲੱਗ ਪਏ।
ਅਖੀਰ ਗੁਰੂ ਹਰਕ੍ਰਿਸ਼ਨ ਜੀ ਨੇ ਲੋਕਾਈ ਦੀ ਪੀੜਾ ਆਪ ਲੈ ਲਈ। ਹਜ਼ਾਰਾਂ ਰੋਗੀਆਂ ਨੂੰ ਅਰੋਗ ਕਰਦੇ ਆਪ ਵੀ ਉਸੇ ਬਿਮਾਰੀ ਦੇ ਰੋਗੀ ਹੋ ਗਏ। ਉਹ ਚੇਚਕ ਦੇ ਰੋਗੀਆਂ ਨੂੰ ਆਖਿਆ ਕਰਦੇ ਸਨ ਕਿ ਆਬਾਦੀ ਤੋਂ ਬਾਹਰ ਖੁੱਲ੍ਹੇ ਵਾਤਾਵਰਨ ਵਿੱਚ ਰਹਿਣ ਨਾਲ ਸੁੱਖ ਤੇ ਸ਼ਾਂਤੀ ਮਿਲਦੀ ਆ। ਉਹਨਾਂ ਨੇ ਕਈਆਂ ਨੂੰ ਜਮਨਾ ਦਰਿਆ ਦੇ ਕੰਢੇ ਡੇਰੇ ਲਾਉਣ, ਤੰਬੂਆਂ ਤੇ ਕੱਖਾਂ ਕਾਨਿਆਂ ਦੇ ਛੱਪਰਾਂ ਵਿੱਚ ਰਹਿਣ ਦਾ ਆਦੇਸ਼ ਦਿੱਤਾ। ਜਦੋਂ ਇਸ ਰੋਗ ਦਾ ਗੁਰੂ ਹਰਕ੍ਰਿਸ਼ਨ ਜੀ ਤੇ ਹਮਲਾ ਹੋਇਆ ਤਾਂ ਉਹਨਾਂ ਇੱਛਾ ਪ੍ਰਗਟ ਕੀਤੀ ਕਿ ਉਹਨਾਂ ਦਾ ਟਿਕਾਣਾ ਵੀ ਜਮਨਾ ਦੇ ਕੰਢੇ ਖੁੱਲ੍ਹੀ ਥਾਂ ਤੇ ਬਣਾਇਆ ਜਾਵੇ। ਦਿੱਲੀ ਦੀ ਸਿੱਖ ਸੰਗਤ ਨੇ ਭੋਗਲ ਪਿੰਡ ਦੇ ਨੇੜੇ ਜਮਨਾ ਦਰਿਆ ਦੇ ਕੰਢੇ ਖੁੱਲ੍ਹੀ ਥਾਂ ਚੁਣ ਕੇ ਗੁਰੂ ਹਰਕ੍ਰਿਸ਼ਨ ਜੀ ਨੂੰ ਉੱਥੇ ਪਹੁੰਚਾਇਆ। ਮਿਰਜ਼ਾ ਰਾਜਾ ਜੈ ਸਿੰਘ ਤੇ ਉਹਦਾ ਪਰਿਵਾਰ ਚਿੰਤਾਤੁਰ ਤੇ ਦੁਖੀ ਸੀ ਕਿ ਉਹਨਾਂ ਦੇ ਬੰਗਲੇ ਦੀਆਂ ਰੌਣਕਾਂ ਕਿਧਰੇ ਮੁੱਕ ਨਾ ਜਾਣ। ਗੁਰੂ ਹਰਕ੍ਰਿਸ਼ਨ ਜੀ ਨੇ ਉਸ ਸਮੇਂ ਫਰਮਾਇਆ ਸੀ ਕਿ ਇੱਥੇ ਸਦੀਆਂ ਤੱਕ ਇਸੇ ਤਰ੍ਹਾਂ ਪ੍ਰਭੂ ਜਸ ਤੇ ਰੂਹਾਨੀ ਖੁਰਾਕ ਦਾ ਵਰਤਾਰਾ ਹੁੰਦਾ ਰਹੇਗਾ। ਇਸ ਵਰ ਤੇ ਅਸੀਸ ਸਦਕਾ ਅੱਜ ਉਸ ਸਥਾਨ ਤੇ ਗੁਰਦੁਆਰਾ ਬੰਗਲਾ ਸਾਹਿਬ ਵਿੱਚ ਇਲਾਹੀ ਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ। 43 ਸਾਲ ਦਿੱਲੀ ਦੀ ਸਿੱਖ ਸੰਗਤ ਮਿਰਜ਼ਾ ਰਾਜਾ ਜੈ ਸਿੰਘ ਦੇ ਪਰਿਵਾਰ ਦੇ ਸਹਿਯੋਗ ਨਾਲ ਇੱਥੇ ਧਰਮਸ਼ਾਲਾ ਚਲਾਉਂਦੀ ਰਹੀ। 1707 ਵਿੱਚ ਜਦ 10ਵੇਂ ਨਾਨਕ ਜੋਤ ਗੁਰੂ ਗੋਬਿੰਦ ਸਿੰਘ ਜੀ ਦਿੱਲੀ ਆਏ ਤਾਂ ਜਿੱਥੇ ਹੋਰ ਗੁਰੂ ਅਸਥਾਨਾਂ ਦੇ ਦਰਸ਼ਨ ਦੀਦਾਰ ਕਰਨ ਲਈ ਉਹ ਪਧਾਰੇ, ਉੱਥੇ ਬੰਗਲਾ ਸਾਹਿਬ ਤੇ ਬਾਲਾ ਸਾਹਿਬ ਵੀ ਗਏ। ਇੱਥੋਂ ਦੀ ਸਿੱਖ ਸੰਗਤ ਨੂੰ ਦਰਸ਼ਨ ਦੇ ਕੇ ਗੁਰਮਤਿ ਮਾਰਗ ਤੇ ਦ੍ਰਿੜਤਾ ਨਾਲ ਚੱਲਣ ਦੀ ਪ੍ਰੇਰਣਾ ਕਰ ਗਏ। ਇਉਂ ਗੁਰਦੁਆਰਾ ਬੰਗਲਾ ਸਾਹਿਬ ਵਾਲੇ ਅਸਥਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਵੀ ਪ੍ਰਾਪਤ ਹੈ। ਸੋ ਇਸ ਤੋਂ ਸਮਾਂ ਪਾ ਕੇ ਮਹਾਨ ਸਿੱਖ ਜਰਨੈਲ ਸਰਦਾਰ ਬਘੇਲ ਸਿੰਘ ਨੇ ਕੁਝ ਹੋਰ ਮਿਸਲਾਂ ਦੀ ਮਿਲਵੀਂ ਸ਼ਕਤੀ ਨਾਲ ਕਮਜ਼ੋਰ ਮੁਗਲ ਸਰਕਾਰ ਨੂੰ ਹਰਾ ਕੇ ਲਾਲ ਕਿਲ੍ਹੇ ਤੇ ਕਬਜ਼ਾ ਕਰ ਲਿਆ। ਫਿਰ ਜਦੋਂ ਰਾਜ ਭਾਗ ਸ਼ਾਹ ਆਲਮ ਨੂੰ ਮੋੜ ਦਿੱਤਾ ਤਾਂ 6 ਮਹੀਨੇ ਦਿੱਲੀ ਵਿੱਚ ਰਹਿ ਕੇ 9 ਗੁਰਸਥਾਨਾਂ ਦੀ ਨਵ ਉਸਾਰੀ ਕਰਵਾਈ। ਗੁਰੂ ਗ੍ਰੰਥ ਸਾਹਿਬ ਦਾ ਇਹਨਾਂ ਅਸਥਾਨਾਂ ਤੇ ਪ੍ਰਕਾਸ਼ ਕਰਕੇ ਇਹਨਾਂ ਨੂੰ ਗੁਰਦੁਆਰਿਆਂ ਦਾ ਰੂਪ ਤੇ ਨਾਂ ਦੇ ਦਿੱਤਾ। ਜੈ ਸਿੰਘਪੁਰਾ ਵਿੱਚ ਬੰਗਲੇ ਦੇ ਜਿਸ ਹਿੱਸੇ ਵਿੱਚ ਗੁਰੂ ਹਰਕ੍ਰਿਸ਼ਨ ਜੀ ਰਹੇ, ਉੱਥੇ ਸਿੱਖ ਸੱਭਿਆਚਾਰ ਤੇ ਪਰੰਪਰਾ ਅਨੁਸਾਰ ਗੁਰਦੁਆਰਾ ਬੰਗਲਾ ਸਾਹਿਬ ਬਣਾ ਦਿੱਤਾ ਗਿਆ। ਦੂਜਾ ਵੱਡਾ ਕੰਮ ਜਰਨੈਲ ਬਘੇਲ ਸਿੰਘ ਨੇ ਇਹ ਕੀਤਾ ਕਿ ਇਹਨਾਂ ਗੁਰਸਥਾਨਾਂ ਦੀ ਸੇਵਾ ਸੰਭਾਲ ਲਈ ਪੁਜਾਰੀ ਤੇ ਮਹੰਤਾਂ ਨੂੰ ਕੰਮ ਸੌਂਪਿਆ। ਮੁੱਢਲੇ ਪੁਜਾਰੀ ਤੇ ਮਹੰਤ ਸ਼ਰਧਾ ਤੇ ਸਤਿਕਾਰ ਨਾਲ ਨਿਸ਼ਕਾਮ ਸੇਵਾ ਕਰਦੇ ਰਹੇ। ਘੱਟ ਆਮਦਨ ਜਾਂ ਘੱਟ ਚੜ੍ਹਾਵੇ ਵਿੱਚ ਵੀ ਉਹ ਡੋਲੇ ਨਹੀਂ। ਮਿਰਜ਼ਾ ਰਾਜਾ ਜੈ ਸਿੰਘ, ਰਾਜਾ ਰਾਮ ਸਿੰਘ ਤੇ ਉਹਨਾਂ ਦਾ ਖਾਨਦਾਨ ਗੁਰਦੁਆਰਾ ਬੰਗਲਾ ਸਾਹਿਬ ਦੀ ਸੇਵਾ ਸੰਭਾਲ ਵਿੱਚ ਪੂਰਾ ਮਿਲ ਵਰਤਨ ਦਿੰਦੇ ਰਹੇ। ਉਹ ਗੁਰੂ ਨਾਨਕ ਦੇਵ ਦੇ ਘਰ ਨੂੰ ਰਾਜਗੁਰੂ ਮੰਨਦੇ ਰਹੇ। ਜਦੋਂ 1911 ਵਿੱਚ ਵਿਦੇਸ਼ੀ ਅੰਗਰੇਜ਼ ਹਕੂਮਤ ਨੇ ਭਾਰਤ ਦੀ ਰਾਜਧਾਨੀ ਕਲਕੱਤੇ ਤੋਂ ਦਿੱਲੀ ਲੈ ਕੇ ਆਉਣ ਦਾ ਫੈਸਲਾ ਕੀਤਾ ਤਾਂ ਰਾਜਧਾਨੀ ਨਵੀਂ ਬਣਾਉਣ ਲਈ ਦਿੱਲੀ ਤੋਂ ਬਾਹਰ ਨਵੀਂ ਦਿੱਲੀ ਦੀ ਉਸਾਰੀ ਦੀ ਯੋਜਨਾ ਬਣੀ ਤਾਂ ਹੋਰ ਅਨੇਕਾਂ ਪਿੰਡਾਂ ਦੇ ਨਾਲ ਜੈ ਸਿੰਘਪੁਰਾ ਵੀ ਢਾਹ ਕੇ ਨਵੀਂ ਦਿੱਲੀ ਦੀ ਵਿਉਂਤ ਅਨੁਸਾਰ ਉਸਾਰੀ ਸ਼ੁਰੂ ਕਰ ਦਿੱਤੀ ਗਈ। ਤਾਂ ਜੈ ਸਿੰਘਪੁਰੇ ਦਾ ਗੁਰਦੁਆਰਾ ਬੰਗਲਾ ਸਾਹਿਬ ਦਾ ਸਥਾਨ ਛੱਡ ਕੇ ਆਸੇ-ਪਾਸੇ ਨਵੀਆਂ ਉਸਾਰੀਆਂ ਕਰ ਲਈਆਂ ਗਈਆਂ। ਜਦ ਜੈਪੁਰ ਰਿਆਸਤ ਦੇ ਰਾਜ ਘਰਾਣੇ ਨੇ ਜੈ ਸਿੰਘਪੁਰਾ ਢਾਏ ਜਾਣ ਤੇ ਰੋਸ ਪ੍ਰਗਟ ਕੀਤਾ ਤਾਂ ਉਹਨਾਂ ਨੇ ਇਸ ਬੰਗਲੇ ਨੇੜਿਓਂ ਬਣਾਈ ਗਈ ਸੜਕ ਦਾ ਨਾਂ ਜੈ ਸਿੰਘ ਰੋਡ ਰੱਖ ਦਿੱਤਾ। ਗੋਲ ਡਾਕਖਾਨੇ ਦੇ ਆਸ-ਪਾਸੇ ਜੋ ਚੈਂਬਰੀਆਂ ਬਣਾਈਆਂ ਗਈਆਂ, ਉਹਨਾਂ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਤੇ ਪੱਛਮ ਵੱਲ ਇੱਕ ਚੈਂਬਰੀ ਬਣ ਗਈ।
ਜੈ ਸਿੰਘਪੁਰੇ ਦੀ ਧਰਤੀ ਤੇ YMW, AYMCA ਤੇ ਬਹੁਤ ਵੱਡਾ ਪੁਲਿਸ ਥਾਣਾ ਉਸਾਰ ਲਿਆ ਗਿਆ। ਗੁਰਦੁਆਰਾ ਬੰਗਲਾ ਸਾਹਿਬ ਦੇ ਨੇੜੇ ਇੱਕ ਫਰਲਾਂਗ ਤੇ ਕਨਾਟ ਪਲੇਸ ਬਣ ਗਿਆ। ਇਉਂ ਨਵੀਂ ਦਿੱਲੀ ਦੀਆਂ ਸਾਰੀਆਂ ਵਿਸ਼ੇਸ਼ ਥਾਵਾਂ ਗੁਰਦੁਆਰਾ ਬੰਗਲਾ ਸਾਹਿਬ ਦੇ ਆਸੇ-ਪਾਸੇ ਹੀ ਹਨ। ਨਵੀਂ ਦਿੱਲੀ ਦੀ ਇਸ ਉਸਾਰੀ ਦਾ ਕੰਮ ਜਿਨ੍ਹਾਂ ਠੇਕੇਦਾਰਾਂ ਨੇ ਕੀਤਾ ਸੀ, ਉਹਨਾਂ ਵਿੱਚ ਚਾਰ ਸਿੱਖ ਸਰਦਾਰ ਸਨ। ਇਹਨਾਂ ਸਿੱਖ ਸਰਦਾਰਾਂ ਨੇ ਉਦੋਂ Parliament House, Viceroy House, Central Secretariat, India Gate ਜਿੱਥੇ ਅੰਗਰੇਜ਼ੀ ਸਰਕਾਰ ਨੂੰ ਬਣਾ ਕੇ ਦਿੱਤੇ, ਉੱਥੇ ਹੀ ਵਪਾਰਕ ਕੇਂਦਰ ਕਨਾਟ ਪਲੇਸ ਵੀ ਉਹਨਾਂ ਸਰਦਾਰ ਪਰਿਵਾਰਾਂ ਨੇ ਆਪਣੀਆਂ ਜਾਇਦਾਦਾਂ ਵਜੋਂ ਉਸਾਰਿਆ। ਇੱਥੇ ਵਰਣਨਯੋਗ ਗੱਲ ਇਹ ਹੈ ਕਿ ਉਹਨਾਂ ਸਿੱਖ ਸਰਦਾਰਾਂ ਨੇ ਗੁਰਦੁਆਰਾ ਸੀਸਗੰਜ ਦੀ ਨਵ ਉਸਾਰੀ ਕੀਤੀ ਅਤੇ ਉਹੀ ਲਾਲ ਪੱਥਰ ਜੋ ਰਾਜਪੁਤਾਨੇ ਤੋਂ ਲਿਆ ਕੇ ਸ਼ਾਹੀ ਇਮਾਰਤਾਂ ਤੇ ਲਾਇਆ ਗਿਆ, ਉਹੀ ਪੱਥਰ ਲਾ ਕੇ ਗੁਰੂ ਅਸਥਾਨ ਦੀ ਉਸਾਰੀ ਵੀ ਕੀਤੀ ਗਈ। ਇਹਨਾਂ ਸਰਦਾਰਾਂ ਵਿੱਚ ਸਰਦਾਰ ਧਰਮ ਸਿੰਘ, ਸਰਦਾਰ ਸੋਭਾ ਸਿੰਘ, ਸਰਦਾਰ ਨਰੈਣ ਸਿੰਘ ਵਰਣਨਯੋਗ ਹਨ। ਸਰਦਾਰ ਧਰਮ ਸਿੰਘ ਨੇ ਗੁਰਦੁਆਰਾ ਬੰਗਲਾ ਸਾਹਿਬ ਦੀ ਨਵ ਉਸਾਰੀ ਦੀ ਸੇਵਾ ਵਿਸ਼ੇਸ਼ ਧਿਆਨ ਦੇ ਕੇ ਕਰਵਾਈ। ਹਕੂਮਤ ਨੂੰ ਟਕਰਾਅ ਨੂੰ ਟਾਲਦਿਆਂ ਉਹਨਾਂ ਨੇ ਓਨੀ ਥਾਂ ਵਿੱਚ ਹੀ ਗੁਰਦੁਆਰਾ ਤੇ ਉਹਦੇ ਨਾਲ ਕਮਰੇ ਬਣਵਾਏ। ਉਹਨਾਂ ਨੇ ਇੱਕ ਵਿਸ਼ੇਸ਼ ਸੇਵਾ ਇਹ ਵੀ ਕੀਤੀ ਕਿ ਗੁਰਦੁਆਰਾ ਬੰਗਲਾ ਸਾਹਿਬ ਨਾਲ ਖਾਲਸਾ ਪ੍ਰਾਇਮਰੀ ਸਕੂਲ ਸ਼ੁਰੂ ਕਰਵਾ ਦਿੱਤਾ, ਤਾਂ ਜੋ ਸਿੱਖ ਬੱਚੇ ਸਿੱਖੀ ਵਾਤਾਵਰਨ ਵਿੱਚ ਹੋਰ ਪੜ੍ਹਾਈ ਦੇ ਨਾਲ ਪੰਜਾਬੀ ਦੀ ਸਿੱਖਿਆ ਵੀ ਪ੍ਰਾਪਤ ਕਰ ਸਕਣ। ਇਹ ਦਿੱਲੀ ਦਾ ਪਹਿਲਾ ਖਾਲਸਾ ਸਕੂਲ ਸੀ। ਸਰਦਾਰ ਬਹਾਦਰ ਧਰਮ ਸਿੰਘ ਦੇ ਭਰਾ ਸਰਦਾਰ ਬਿਸ਼ੰਬਰ ਸਿੰਘ ਇਸ ਦੇ ਮੁੱਢਲੇ ਪ੍ਰਬੰਧਕਾਂ ਵਿੱਚੋਂ ਸੀ, ਜਿਨ੍ਹਾਂ ਦੀ ਪ੍ਰੇਰਨਾ ਨਾਲ ਸਾਰੇ ਅਮੀਰ ਅਤੇ ਗਰੀਬ ਪਰਿਵਾਰਾਂ ਦੇ ਬੱਚੇ ਮੁੱਢਲੀ ਪੜ੍ਹਾਈ ਇਸੇ ਸਕੂਲ ਤੋਂ ਸ਼ੁਰੂ ਕਰਦੇ ਰਹੇ। 1930 ਤੱਕ ਗੁਰਦੁਆਰਾ ਬੰਗਲਾ ਸਾਹਿਬ ਇੱਕ ਵੱਡੇ ਕਮਰੇ ਤੱਕ ਸੀਮਤ ਸੀ। ਸਰਦਾਰ ਬਹਾਦਰ ਧਰਮ ਸਿੰਘ ਨੇ 1930 ਵਿੱਚ ਗੁਰਦੁਆਰਾ ਦੇ ਵੱਡੇ ਹਾਲ ਤੱਕ ਦੀ ਇੱਕ ਨਵੀਂ ਇਮਾਰਤ ਉਸਾਰਨ ਦੀ ਸੇਵਾ ਕੀਤੀ, ਜੋ ਕਿ ਹੁਣ ਤੱਕ ਕਾਇਮ ਹੈ। ਉਦੋਂ ਬਾਹਰਲੇ ਚੁਬੱਚੇ ਦੇ ਉੱਤੇ ਟੀਨਾਂ ਦੀ ਛੱਤ ਹੁੰਦੀ ਸੀ, ਜਿਸ ਨੂੰ 1930 ਵਿੱਚ ਹੀ ਵਰਤਮਾਨ ਰੂਪ ਦਿੱਤਾ ਗਿਆ। 1947 ਤੇ ਉਸ ਤੋਂ ਕਈ ਸਾਲ ਪਿੱਛੋਂ ਗੁਰਦੁਆਰਾ ਸਾਹਿਬ ਦੇ ਵਿਕਾਸ ਲਈ ਉੱਦਮ ਹੁੰਦੇ ਰਹੇ। ਸਭ ਤੋਂ ਪਹਿਲਾਂ 1950 ਵਿੱਚ ਗੁਰਦੁਆਰਾ ਬੰਗਲਾ ਸਾਹਿਬ ਦੇ ਪਿੱਛੇ ਜੁੜਵਾਂ ਗੁਰੂ ਹਰਕ੍ਰਿਸ਼ਨ ਹਾਇਰ ਸੈਕੰਡਰੀ ਸਕੂਲ ਲੜਕੀਆਂ ਲਈ ਸ਼ੁਰੂ ਕੀਤਾ ਗਿਆ, ਜੋ ਨਵੀਂ ਦਿੱਲੀ ਦੇ ਇਸ ਖੇਤਰ ਵਿੱਚ ਲੜਕੀਆਂ ਦੀ ਪੜ੍ਹਾਈ ਲਈ ਪਹਿਲਾ ਗਰਲਜ਼ ਸਕੂਲ ਸੀ। ਫਿਰ ਗੁਰਦੁਆਰਾ ਬੰਗਲਾ ਸਾਹਿਬ ਦੇ ਸਾਹਮਣੇ ਵਰਤਮਾਨ ਜੋੜੇਖਾਨੇ ਦੇ ਉੱਤੇ ਇੱਕ ਹੋਰ ਹਾਲ ਕਮਰਾ ਤਿਆਰ ਕਰਵਾ ਦਿੱਤਾ ਗਿਆ, ਜਿਸ ਨੂੰ ਲਾਇਬ੍ਰੇਰੀ ਤੇ ਧਾਰਮਿਕ ਸਕੂਲੀ ਪ੍ਰੀਖਿਆ ਲਈ ਵਰਤਿਆ ਜਾਣ ਲੱਗਾ। ਗੁਰਦੁਆਰਾ ਬੰਗਲਾ ਸਾਹਿਬ ਦੇ ਅੱਗੇ ਸੜਕ ਸੀ, ਜੋ ਬਾਬਾ ਖੜਕ ਸਿੰਘ ਮਾਰਗ ਤੇ ਜੈ ਸਿੰਘ ਰੋਡ ਨੂੰ ਮੇਲਦੀ ਹੈ। ਉੱਥੇ ਕੋਈ ਕਾਰ ਜਾਂ ਬੱਸ ਖੜ੍ਹੀ ਨਹੀਂ ਸੀ ਹੋ ਸਕਦੀ। ਵਿਸ਼ੇਸ਼ ਦਿਨਾਂ ਵਿੱਚ ਤਾਂ ਸਾਈਕਲ ਵੀ ਲੰਘਾਉਣਾ ਇੱਥੇ ਔਖਾ ਹੁੰਦਾ ਸੀ। 1971 ਵਿੱਚ ਭਾਈ ਵੀਰ ਸਿੰਘ ਸਾਹਿਤ ਸਦਨ ਤੇ ਸਰਦਾਰ ਉਜਲਾ ਸਿੰਘ ਦੇ ਯਤਨਾਂ ਨਾਲ ਗੁਰਦੁਆਰੇ ਦੇ ਨਾਲ ਲੱਗਦਾ ਪਲਾਟ, ਜਿੱਥੇ ਹੁਣ ਲੰਗਰ ਹਾਲ ਹੈ, ਇਹ ਭਾਰਤ ਸਰਕਾਰ ਤੋਂ ਅਲਾਟ ਕਰਵਾ ਲਿਆ ਗਿਆ।
ਸੋ ਇਹ ਸੀ ਗੁਰਦੁਆਰਾ ਬੰਗਲਾ ਸਾਹਿਬ ਦਾ ਇਤਿਹਾਸ। ਜੇਕਰ ਤੁਸੀਂ ਦਿੱਲੀ ਦੇ ਬਾਕੀ ਗੁਰਦੁਆਰਿਆਂ ਦਾ ਵੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਸੁਣਨਾ ਚਾਹੁੰਦੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਉਸ ਬਾਰੇ ਵੀ ਇੱਕ ਡਿਟੇਲ 'ਚ ਵੀਡੀਓ ਬਣਾ ਦਿਆਂਗੇ। ਸੋ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਚੈਨਲ ਉੱਪਰ ਨਵੇਂ ਆਏ ਆ ਤਾਂ ਚੈਨਲ ਨੂੰ ਓਪਨ ਕਰਕੇ ਜ਼ਰੂਰ ਦੇਖਿਓ, ਕਿਉਂਕਿ ਇਸ ਉੱਤੇ ਅਸੀਂ ਬਹੁਤ ਸਾਰੀਆਂ ਇਤਿਹਾਸਕ ਵੀਡੀਓ ਹੁਣ ਤੱਕ ਪਾਈਆਂ ਹੋਈਆਂ। ਤੇ ਜੇਕਰ ਚੈਨਲ ਚੰਗਾ ਲੱਗੇ ਤਾਂ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਵੀਡੀਓ ਦੇ ਨਾਲ। ਧੰਨਵਾਦ।